ਕਾਲ ਜੀ, ਅੱਜ ਆਪਾਂ ਲਾਉਣੇ ਆ ਗੰਡੇ। ਕਿਆਨੀ ਆਪਾਂ ਪਹੁੰਚ ਗਏ ਖੇਤ। ਠੰਡ ਬਹੁਤ ਆ ਅੱਜ। ਆਪਾਂ ਇੰਨਾ ਕੁ ਥਾਂ ਗੁੱਡਿਆ ਤੇ ਹੁਣ ਆਪਾਂ ਲੈਣ ਚੱਲੇ ਆ ਪਨੀਰੀ। ਇਹ ਆਪਣੇ ਨਾਲ ਹੋਏ ਛੋਲੇ। ਤੁਰ ਪਏ ਆਪਾਂ ਖੇਤੋਂ, ਆਪਾਂ ਚੱਲੇ ਆ ਪਨੀਰੀ ਲੈਣ। ਚੱਲਦੇ ਆਪਾਂ ਪਨੀਰੀ ਲੈਣ, ਆਪਾਂ ਚੱਕ ਲਿਆ ਨਾਲ ਲੱਭੀ ਨੂੰ। ਚੱਲੇ ਹੁਣ ਭਾਈ ਦੇਸੇ। ਹਾਂਜੀ, ਆਪਾਂ ਪਹੁੰਚ ਗਏ ਰਾਜਪਾਲ ਨਰਸਰੀ 'ਚ। ਆ ਗਏ ਆਪਾਂ ਪਨੀਰੀ ਲੈਣ। ਪੁੱਛਦੇ ਆ ਬਾਈ ਨੂੰ ਕੀ ਰੇਟ। ਕਾਲ ਜੀ, ਅੱਜ ਅਸੀਂ ਆਏ ਸੀ ਬਾਈ ਕੋਲੇ ਪਨੀਰੀ ਲੈਣ ਭਾਈ ਦੇਸੇ ਰਾਜਪਾਲ ਨਰਸਰੀ 'ਚ। ਬਾਈ ਨੂੰ ਪੁੱਛਦੇ ਆ ਕਿਹੜੀ ਕਿਹੜੀ ਵੈਰਾਈਟੀ ਹੈ।
हाँ भाई, नासिक वाली है जी।
ਇਹ ਨਾਸਿਕ ਵਾਲੀ ਕੀ ਰੇਟ ਪੈ ਜਾਂਦੀ ਕਿਆਰੀ?
हाँ जी। ये भाई कट्टो कट मान के चलो आठ सौ रुपये क्यारी।
ਲਵਾ ਕਿੰਨੇ ਕੁ ਥਾਂ ਲਵਾ ਦੇ ਕਿਆ ਕਰਮ?
ये कट्टो कट मान के चलो भाई चार मरले लगवा, चार से पाँच मरले लगवा दीजिए।
ਠੀਕ ਹੈ ਬਾਈ।
हाँ।
ਹੈਗੀ ਹੋਰ ਵੀ ਕਈ ਭਾਂਤ ਦੀ ਵੈਰਾਈਟੀ ਹੈ?
हाँ जी, कद्दू पंती है, टाकी वाला है, पंजाब लोहा है।
ਠੀਕ ਹੈ। ਸਫੈਦਾ ਕੀ ਰੇਟ ਹੈ?
सफ़ेदार के सत्तर रुपये मान के।
ਠੀਕ ਹੈ ਬਾਈ। ਕੋਈ ਛੋਟ ਵੀ ਪੈ ਨੂੰ ਇਕੱਠਾ ਲੈਣਾ ਆਪਾਂ?
हाँ, छोड़ भी कर देते भाई।
ਠੀਕ ਹੈ। ਹੋਰ ਹੋਰ ਤੁਸੀਂ ਨੰਬਰ ਦੇ ਦਿਓ ਬਈ ਆਪਦਾ, ਬੋਲ ਦਿਓ ਨੰਬਰ।
तिरानवे उनहत्तर छियानवे छियासी पचपंजा।
ਇੱਕ ਵਾਰੀ ਹੋਰ ਦੱਸ। ਕਿਆਰੀਆਂ ਆਪਾਂ ਕਰ ਲੀਆਂ ਰੈਡੀ, ਤਿੰਨ ਕਿਆਰੀਆਂ ਪਾ ਲੀਆਂ। ਲਾਉਣ ਲੱਗਦੇ ਆਪਾਂ ਗੰਡੇ। ਲੱਗ ਗਏ ਜੀ ਆਪਾਂ ਪਨੀਰੀ ਲਾਉਣ। ਕਿਉਂ ਸਿੰਘ? ਦੇਖਦੇ ਆ ਕਿਹੜਾ ਪਹਿਲਾਂ ਲਾਉਂਦਾ ਤੁਹਾਡੇ ਚੋਂ। ਕੰਪੀਟੀਸ਼ਨ ਆ ਮੁੰਡਿਆਂ ਦਾ, ਇਹਦੇ ਯੋਰਾਂ ਸੋਰਾਂ ਤੇ ਕੰਮ।